ਤੁਸੀਂ ਇੱਥੇ ਖੜੇ ਖੜੇ, ਕਿਉਂਕਿ ਤੁਹਾਡੀ ਲੱਤ ਵਿੱਚ ਫ੍ਰੈਕਚਰ ਹੈ, ਜੇ ਝੁਕ ਕੇ ਮੱਥਾ ਟੇਕ ਸਕਦੇ ਹੋ ਤੇ ਵਧੀਆ ਗੱਲ ਹੈ, ਜੇ ਝੁਕ ਕੇ ਮੱਥਾ ਨਹੀਂ ਟੇਕ ਸਕਦੇ ਤਾਂ ਐਵੇਂ ਹੀ ਸਤਿਗੁਰਾਂ ਨੂੰ ਨਮਸਕਾਰ ਕਰੋ ਔਰ ਇਹ ਬਚਨ ਕਰੋ ਕਿ ਜੋ ਵੀ ਤੁਹਾਨੂੰ ਗੁਰੂ ਦੀ ਹਜ਼ੂਰੀ ਵਿੱਚ ਪੁੱਛਿਆ ਜਾਏ, ਸਵਾਲ ਕੀਤਾ ਜਾਏ, ਉਹਦਾ ਤੁਸੀਂ ਸਹੀ ਸਹੀ ਉੱਤਰ ਦਿਓਗੇ, ਕਿਉਂਕਿ ਇਹ ਬਖਸ਼ਿੰਦ ਪਿਤਾ ਦਾ ਬਖਸ਼ਿੰਦ ਦਰ ਹੈ। ਕਰ ਉਪਦੇਸ਼ ਝਿੜਕੇ ਬਹੁ ਭਾਤੀ, ਪੌਣ ਪਿਤਾ ਗਲ ਲਾਵੈ। ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਨਾਹ ਗੁਰੂ ਦੀ ਹਜ਼ੂਰੀ ਵਿੱਚ ਕਬੂਲ ਕਰ ਲਈਏ ਤੇ ਸ਼ਾਇਦ ਉਹ ਸਮਰੱਥ ਗੁਰੂ ਸਾਡੇ ਤੇ ਬਖਸ਼ਿਸ਼ ਕਰਕੇ, ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਤੇ ਸਾਨੂੰ ਫੇਰ ਦੁਬਾਰਾ ਆਪਣੇ ਚਰਨਾਂ ਦੇ ਨਾਲ ਜੋੜ ਲੈ। ਸੁਖਬੀਰ ਸਿੰਘ, ਤੁਹਾਡੇ ਤੇ ਪਹਿਲਾ ਸਵਾਲ ਇਹ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਦੇ ਰਹਿੰਦਿਆਂ ਪੰਥਕ ਮੁੱਦਿਆਂ, ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ, ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਕੀਤਾ? ਹਾਂ ਜਾਂ ਨਾ ਚ ਜਵਾਬ ਦੇਣਾ ਹੈ।
ਹਾਂਜੀ।
ਕੀਤਾ ਹੈ। ਦੂਜਾ ਸਵਾਲ ਤੁਹਾਡੇ ਤੇ ਇਹ ਹੈ,
ਬਹੁਤ ਭੁੱਲਾਂ ਹੋਈਆਂ, ਬਹੁਤ ਭੁੱਲਾਂ ਹੋਈਆਂ ਸਰਕਾਰ ਦੇ ਦੌਰਾਨ ਸਾਡੀ ਪਾਰਟੀ ਵਿੱਚ।
ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ। ਸਵਾਲ ਮੈਂ ਪੜ੍ਹ ਰਿਹਾ, ਸੰਗਤ ਦੇ ਸਮਝ ਵਿੱਚ ਆ ਰਿਹਾ, ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇਈ ਜਾਓ। ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਕਤਲ ਕਰਨ ਵਾਲੇ ਜ਼ਾਲਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ, ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ?
ਹਾਂਜੀ।
ਤੀਜਾ ਸਵਾਲ ਇਹ ਹੈ, ਸਿੱਖੀ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਧ, ਜਿਸ ਵਿਰੁੱਧ ਜੋ ਦਰਜ ਕੇਸ ਸੀ, ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ?
ਸਰਕਾਰ ਦੇ ਦੌਰਾਨ ਭੁੱਲਾਂ ਹੋਈਆਂ।
ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ, ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ।
ਜੀ, ਹਾਂਜੀ।
ਚੌਥਾ ਸਵਾਲ ਤੁਹਾਡੇ ਤੇ ਇਹ ਹੈ ਕਿ ਸੌਦਾ ਸਾਧ ਨੂੰ ਮੁਆਫੀ ਦਿਵਾਉਣੀ, ਉਹ ਵੀ ਬਿਨਾਂ ਕਿਸੇ ਦੇ ਮੰਗਣ ਤੋਂ, ਜਿਵੇਂ ਤੁਸੀਂ ਜਥੇਦਾਰਾਂ ਨੂੰ ਆਪਣੀ ਰਿਹਾਇਸ਼ ਤੇ ਚੰਡੀਗੜ੍ਹ ਬੁਲਾਇਆ, ਜੋ ਸਟੇਟਮੈਂਟਾਂ ਵੀ ਨੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ, ਔਰ ਉੱਥੇ ਉਹਨਾਂ ਨੂੰ ਕੋਈ ਚਿੱਠੀ ਦੇਣੀ ਕਿ ਸਰਸੇ ਵਾਲੇ ਸਾਧ ਨੂੰ ਮਾਫ ਕਰ ਦਿਓ, ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ?
ਸਰਕਾਰ
ਹਾਂ ਜਾਂ ਨਾ?
ਸਰਕਾਰਾਂ ਦੇ ਦੌਰਾਨ ਬਹੁਤ ਭੁੱਲਾਂ ਹੋਈਆਂ, ਮੈਂ ਇਸ ਕਰਕੇ ਮੈਂ ਬਖਸ਼ਿਸ਼।
ਤੁਸੀਂ ਸੌਦਾ ਸਾਧ ਨੂੰ ਆਪਣੇ ਘਰ ਵਿੱਚ ਜਥੇਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਕਿਹਾ ਹੈ ਜਾਂ ਨਹੀਂ ਕਿਹਾ?
ਇਹ ਸਰਕਾਰਾਂ ਨੇ ਬੜੀ
ਹਾਂ ਜਾਂ ਨਾ ਦਾ ਜਵਾਬ ਦਿਓ। ਤੁਸੀਂ ਆਪਣੀ ਰਿਹਾਇਸ਼ ਤੇ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬੁਲਾ ਕੇ ਸੌਦਾ ਸਾਧ ਨੂੰ ਬਿਨਾਂ ਮੰਗੇ ਮੁਆਫੀ ਦੇਣ ਬਾਰੇ ਕਿਹਾ ਜਾਂ ਨਹੀਂ ਕਿਹਾ? ਇਹ ਹਾਂ ਜਾਂ ਨਾ ਦੱਸੋ।
ਕਿਸੇ ਤਰ੍ਹਾਂ ਦਾ ਪਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ, ਭਾਰ ਮੁਕਤ ਹੋ ਜਾਓਗੇ, ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ, ਸੰਗਤ ਦੇ ਵਿੱਚ ਵੀ ਔਰ ਗੁਰੂ ਦੇ ਦਰਬਾਰ ਵਿੱਚ ਵੀ ਬਖਸ਼ੇ ਜਾਓਗੇ।
ਹਾਂਜੀ। ਹਾਂਜੀ।
ਤੁਹਾਡੀ ਸਰਕਾਰ ਵੇਲੇ
ਮੈਂ ਵੀ ਬੁਲਾਉਣ ਡਿਆ
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਜਿਹੜੇ ਸਨ, ਉਹ ਚੋਰੀ ਹੋਏ।
ਸਾਡੇ ਤੇ ਕੀ ਕੀਤਾ ਇਹਨਾਂ ਨੇ?
ਕੰਧਾਂ ਦੇ ਉੱਤੇ ਪੋਸਟਰ ਲਾਏ ਗਏ, ਵੰਗਾਰਿਆ ਗਿਆ ਸਿੱਖਾਂ ਨੂੰ, ਗੰਦੀਆਂ ਗਾਲਾਂ ਉਹਨਾਂ ਪੋਸਟਰਾਂ ਤੇ ਲਿਖੀਆਂ ਗਈਆਂ। ਤੁਸੀਂ ਉਹਨਾਂ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ਨਾਕਾਮ ਰਹੇ ਜਾਂ ਤੁਸੀਂ ਲੱਭਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਉਹਨਾਂ ਦੁਸ਼ਟਾਂ ਦੀ ਪੁਸ਼ਤ ਪਨਾਹੀ ਕੀਤੀ ਉਹਨਾਂ। ਔਰ ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਾ ਬਹਿਬਲ ਕਲਾਂ ਜਾਂ ਕੋਟਕਪੂਰਾ ਜਾ ਕੇ ਸੰਗਤਾਂ ਆਪ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ, ਉੱਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਭੁੰਨੇ। ਇਹ ਤੁਹਾਡੀ ਸਰਕਾਰ ਵੇਲੇ ਹੋਇਆ, ਇਹ ਗੁਨਾਹ ਤੁਸੀਂ ਮੰਨਦੇ ਹੋ ਕਿ ਨਹੀਂ?
ਹੋਇਆ ਜੀ ਗੁਨਾਹ।
ਜਿਹੜੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਤੇ ਸੌਦਾ ਸਾਹਿਬ ਦੇ ਮੁਆਫੀ ਵਾਲਾ ਜਿਹੜਾ ਫੈਸਲਾ ਸੀ, ਉਹਨੂੰ ਸਹੀ ਠਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ, ਗੁਰੂ ਕੇ ਗੋਲਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ, ਇਹ ਤੁਸੀਂ ਗੁਨਾਹ ਕੀਤਾ ਕਿ ਨਹੀਂ ਕੀਤਾ? ਜਿਹੜੇ ਸ਼੍ਰੋਮਣੀ ਕਮੇਟੀ ਕੋਲੋਂ ਗੋਲਕ ਦੇ ਪੈਸਿਆਂ ਦੀ ਦੁਰਵਰਤੋਂ ਕਰਵਾਈ ਗਈ ਔਰ ਆਪਣੀ ਦਿਵਾਈ ਹੋਈ ਮੁਆਫੀ ਨੂੰ ਸਹੀ ਠਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ, ਉਹ ਤੁਸੀਂ ਗੁਨਾਹ ਕੀਤਾ ਹੈ?
ਹਾਂਜੀ।
ਦਲਜੀਤ ਸਿੰਘ, ਡਾਕਟਰ ਦਲਜੀਤ ਸਿੰਘ, ਜਿਨ੍ਹਾਂ ਦਾ ਜ਼ਿਕਰ ਅਕਸਰ ਹਰ ਗੱਲ ਵਿੱਚ ਆਉਂਦਾ ਹੈ, ਤੁਸੀਂ ਸਾਹਮਣੇ ਆਓ ਜੀ। ਜਿਹੜੀ ਸਰਸੇ ਵਾਲੇ ਦੇ ਸੌਦਾ ਸਾਹਿਬ ਦੀ ਮੁਆਫੀ ਦਾ ਪੱਤਰ ਜਿਹੜਾ ਉਹ ਆਇਆ ਜਾਂ ਬਣਾਇਆ, ਕੀ ਕੀਤਾ ਕੀ ਨਹੀਂ ਕੀਤਾ, ਜਿਹੜਾ ਉਹਦੇ ਉੱਤੇ ਖਿਮਾ ਯਾਚਨਾ ਸ਼ਬਦ ਲਿਖਿਆ ਗਿਆ, ਉਹ ਤੁਹਾਡਾ ਨਾਮ ਲੱਗਦਾ ਹੈ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਐਡਿਟ ਕੀਤਾ ਹੈ। ਕੀ ਇਹ ਸੱਚ ਹੈ ਜਾਂ ਝੂਠ ਹੈ? ਇਹ ਗੁਨਾਹ ਤੁਸੀਂ ਕੀਤਾ ਹੈ ਕਿ ਨਹੀਂ ਕੀਤਾ? ਹਾਂ ਜਾਂ ਨਾ ਚ ਜਵਾਬ ਦੇਣਾ ਹੈ। ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਜ਼ੂਰੀ ਵਿੱਚ ਨਾ ਝੂਠ ਬੋਲਣਾ, ਨਾ ਪਰਦਾ ਰੱਖਣਾ ਹੈ। ਗੁਰੂ ਬਖਸ਼ਿੰਦਾ ਹੈ। ਤੁਹਾਡਾ ਜੇਕਰ ਇਹ ਗੁਨਾਹ ਕੀਤਾ ਤਾਂ ਧੋਤਾ ਜਾਏਗਾ। ਜੇ ਤੁਸੀਂ ਕੀਤਾ ਹੈ ਤੇ ਹਾਂ ਜਾਂ ਨਾ ਚ ਜਵਾਬ ਦਿਓ।
ਗੁਰੂ ਮਹਾਰਾਜ ਦੀ ਹਜ਼ੂਰੀ ਚ ਕਹਿਣਾ ਜੀ, ਮੈਂ ਖਿਮਾ ਜਾਚਨਾ ਵਰਡ ਆਪਣੇ ਕੋਲੋਂ ਕੋਈ ਐਡ ਨਹੀਂ ਕੀਤਾ।
ਠੀਕ ਹੈ। ਇਹ ਉਹ ਕੀਤਾ ਕਿਹਨੇ ਹੈ?
ਤੁਹਾਨੂੰ ਕੋਈ ਜਾਣਕਾਰੀ ਹੈ?
ਮੈਂ ਜਿੰਨਾ ਕੁ ਅਖਬਾਰਾਂ 'ਚ ਪੜ੍ਹਿਆ ਸੀ, ਉਹ ਸਿੰਘ ਸਾਹਿਬਾਨਾਂ ਦੀ ਮੀਟਿੰਗ ਦਾ ਉਹਦੇ 'ਚ ਜ਼ਿਕਰ ਹੁੰਦਾ, ਮੈਂ ਕੋਈ ਸ਼ਬਦ ਐਡ ਨਹੀਂ ਕੀਤਾ।
ਨਹੀਂ, ਖਿਮਾ ਯਾਚਨਾ ਜਿਹੜਾ ਸ਼ਬਦ ਹੈ ਤੁਹਾਡੇ ਮੁਤਾਬਕ ਹੈ ਕਿ ਉਹ ਸਿੰਘ ਸਾਹਿਬਾਨਾਂ ਨੇ ਐਡਿਟ ਕੀਤਾ ਹੈ?
ਨਹੀਂ, ਮੈਂ ਜੋ ਅਖਬਾਰਾਂ 'ਚ ਜਿਹੜੀ ਕੰਟਰੋਵਰਸੀ ਪੜ੍ਹੀ, ਮੇਰੇ ਕੋਲ ਕੋਈ ਸਬੂਤ ਨਹੀਂ ਹੈ।
ਠੀਕ ਹੈ, ਠੀਕ ਹੈ। ਚੰਦੂ ਮਾਜਰਾ ਪ੍ਰੇਮ ਸਿੰਘ, ਪ੍ਰੇਮ ਸਿੰਘ ਤੁਹਾਡੇ ਤੇ ਦੋਸ਼ ਹੈ, ਇਹ ਗੱਲ ਚਰਚਾ ਵਿੱਚ ਹੈ ਕਿ ਤੁਸੀਂ ਜਿਹੜੀ ਸੌਦਾ ਸਾਧ ਨੇ 2007 ਵਿੱਚ ਜਦੋਂ ਉਹਨੇ ਸਲਾਬਤਪੁਰੇ ਵਿੱਚ ਉਹ ਸ਼ਰਬਤ ਘੋਲ ਕੇ ਤੇ ਉਹਨੂੰ ਜਾਮੇ ਇਨਸਾਂ ਦਾ ਨਾਂ ਦਿੱਤਾ ਔਰ ਗੁਰੂ ਸਾਹਿਬ ਵਰਗੀ ਪੁਸ਼ਾਕ ਪਾਈ, ਉਹ ਪੁਸ਼ਾਕ ਪਹੁੰਚਾਉਣ ਵਿੱਚ ਤੁਹਾਡਾ ਕੋਈ ਹੱਥ ਹੈ?
ਇਹ ਸ਼ਰੇਆਮ ਝੂਠ ਆ ਜੀ, 100% ਹੀ ਝੂਠ ਆ। ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਕਹਿਣਾ, ਬਲਕਿ ਢੀਂਡਸਾ ਸਾਹਿਬ ਦੇ ਨਾਂ ਤੇ ਬਿਆਨ ਦਿੱਤਾ ਸੀ ਇਹਨਾਂ ਨੇ, ਦੂਜੇ ਦਿਨ ਉਹਨੂੰ ਨਕਾਰਿਆ ਸੀ।
ਠੀਕ ਹੈ, ਬਸ ਠੀਕ ਹੈ, ਹਾਂ ਜਾਂ ਨਾ, ਕਿਉਂਕਿ ਗੁਰੂ ਜਾਣਦਾ ਹੈ ਜਾਂ ਤੁਸੀਂ ਜਾਣਦੇ ਹੋ।
ਸ਼ਰੇਆਮ ਝੂਠ ਨਾ ਜੀ, ਟੋਟਲੀ ਝੂਠ ਆ। ਸਵਾਲ ਹੀ ਪੈਦਾ ਨਹੀਂ ਹੋ ਸਕਦਾ।
ਬਲੈਕ ਥੰਡਰ ਵਿੱਚ 200 ਰਾਉਂਡ ਜਿਹੜੇ ਸਨ ਉਹ ਫਾਇਰ ਹੋਏ ਹਰਿਮੰਦਰ ਸਾਹਿਬ ਦੇ ਅੰਦਰ ਪਰਕਰਮਾ ਵਿੱਚ ਜਾਂ ਵੱਖ-ਵੱਖ ਥਾਵਾਂ ਤੇ, ਉਹਦੇ ਵਿੱਚ ਫੈਡਰੇਸ਼ਨ ਦੇ ਦੋ ਸਿੰਘ ਵੀ ਸ਼ਹੀਦ ਹੋਏ, ਤੁਸੀਂ ਉਹਦੇ ਵਿੱਚ ਸ਼ਾਮਲ ਸੀ?
ਮੈਂ ਤਾਂ ਆਇਆ ਹੀ ਨਹੀਂ ਜੀ, ਮੈਂ ਤਾਂ ਇੱਥੇ ਆਇਆ ਹਾਜ਼ਰ ਹੀ ਨਹੀਂ ਸੀ। ਇਹ ਵੀ ਸ਼ਰੇਆਮ ਮੇਰੇ ਵਿਰੁੱਧ ਜਾਣ ਬੁੱਝ ਕੇ ਦੋਸ਼ ਲਾਇਆ ਜਾਂਦਾ। ਮੈਂ ਇੱਥੇ ਆਇਆ ਹੀ ਨਹੀਂ ਸੀ ਉਸ ਦਿਨ।
ਠੀਕ ਹੈ। ਅੱਗੇ ਮਾਈਕ ਦਿਓ ਜੀ ਸੁਖਦੇਵ ਸਿੰਘ ਨੂੰ। ਸੁਖਦੇਵ ਸਿੰਘ ਦੋਨੋਂ ਨੇ।
ਢੀਂਡਸਾ ਸਾਹਿਬ।
ਪ੍ਰਵਿੰਦਰ ਸਿੰਘ ਤੁਸੀਂ ਮਾਈਕ ਲੈ ਲਓ, ਉਹ ਸ਼ਾਇਦ ਬਜ਼ੁਰਗ ਨੇ, ਤੁਸੀਂ ਮਾਈਕ ਲੈ ਲਓ। ਜਿਹੜੇ ਜ਼ਾਲਮ ਅਫਸਰਾਂ ਨੂੰ ਤੁਸੀਂ ਤਰੱਕੀਆਂ ਦਵਾਈਆਂ ਨੇ ਜਾਂ ਟਿਕਟਾਂ ਦਵਾਈਆਂ ਨੇ, ਅਕਾਲੀ ਦਲ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ, ਜਿਵੇਂ ਸਿੰਘ ਸਾਹਿਬ ਜੀ ਨੇ ਪਹਿਲਾਂ ਆਪਣੀ ਤਕਰੀਰ ਵਿੱਚ ਸੰਗਤ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ ਕਿ ਇਹ ਉਹ ਜ਼ਾਲਮ, ਉਹ ਬੁੱਚੜ ਪੁਲਿਸ ਅਫਸਰ ਨੇ ਜਿਨ੍ਹਾਂ ਨੇ ਪੰਜਾਬ ਦੇ ਹਜ਼ਾਰਾਂ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਵੱਖ-ਵੱਖ ਥਾਵਾਂ ਤੇ ਉਹਨਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ ਔਰ ਅਕਾਲੀ ਸਰਕਾਰ ਵਿੱਚ ਉਹਨਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ, ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਕੇ ਤੇ ਅਹੁਦੇ ਦਿੱਤੇ ਗਏ। ਤੁਸੀਂ ਇਹਦੇ ਬਾਰੇ ਦੱਸੋ ਕਿ ਤੁਸੀਂ ਕੀਤਾ ਗੁਨਾਹ ਕਿ ਨਹੀਂ ਕੀਤਾ?
ਮੈਂ ਆਲਮ ਸਾਹਿਬ ਦਾ ਗੁਨਾਹ ਕੀਤਾ ਹੈ। ਮੈਂ ਉਹਨਾਂ ਨੂੰ ਪਾਰਟੀ ਵਿੱਚ ਬੁਲਾਉਣ ਲਈ ਜ਼ਰੂਰ ਕਿਹਾ ਹੈ, ਮੇਰੇ ਤੋਂ ਪੁੱਛਿਆ ਗਿਆ ਸੀ, ਉਹਦੀ ਮੈਂ ਜ਼ਰੂਰ ਹਾਮੀ ਭਰੀ ਹੈ।
ਰਖੜਾ, ਸੁਰਜੀਤ ਸਿੰਘ ਰਖੜਾ। ਪਰਮਿੰਦਰ ਸਿੰਘ ਤੋਂ ਕਹਿਣਾ ਕੁਛ ਇਹਦੇ ਬਾਰੇ, ਇਸ ਬਾਰੇ ਤੁਸੀਂ ਕਹਿਣਾ ਕੁਛ ਹੋਰ?
ਸਿੰਘ ਸਾਹਿਬ, ਮੈਨੂੰ ਇਸ ਚੀਜ਼ ਦੀ ਜਾਣਕਾਰੀ ਜ਼ਰੂਰ ਸੀ, ਪਰ ਇਸ ਫੈਸਲੇ ਦੇ ਵਿੱਚ ਮੇਰਾ ਕੋਈ ਰੋਲ ਨਹੀਂ।